JALALABAD ਪਹੁੰਚੇ ਸਾਬਕਾ ਮੰਤਰੀ ਸੁਰਜੀਤ ਕੁਮਾਰ ਜਿਆਨੀ। ਦਿਵਿਆ ਜੋਤੀ ਸੰਸਥਾਨ ਕਮਰੇਵਾਲਾ ਰੋਡ ਵੱਲੋਂ ਅੱਜ ਸ਼ਹਿਰ ਦੇ ਵਿੱਚ ਕੱਢੀ ਗਈ ਮੰਗਲ ਕਲਸ਼ ਯਾਤਰਾ, ਵੱਡੀ ਗਿਣਤੀ ਦੇ ਵਿੱਚ ਮਹਿਲਾਵਾਂ ਅਤੇ ਬੱਚਿਆਂ ਨੇ ਲਿਆ ਹਿੱਸਾ। ਅੱਜ ਦਿਨ ਸ਼ਨੀਚਰਵਾਰ ਦੁਪਹਿਰ 11 ਵਜੇ ਜਲਾਲਾਬਾਦ ਦੇ ਕਮਰੇ ਵਾਲਾ ਰੋਡ ਵਿਖੇ ਮੌਜੂਦ ਦਿਵਿਆ ਜੋਤੀ ਸੰਸਥਾਨ ਦੇ ਵੱਲੋਂ ਸ਼ਹਿਰ ਦੇ ਵਿੱਚ ਮੰਗਲ ਕਲਸ਼ ਯਾਤਰਾ ਕੱਢੀ ਗਈ। ਦੱਸ ਦਈਏ ਕਿ ਬੀਜੇਪੀ ਦੇ ਸਾਬਕਾ ਮੰਤਰੀ ਚੌਧਰੀ ਸੁਰਜੀਤ ਕੁਮਾਰ ਜਿਆਨੀ ਇਸ ਯਾਤਰਾ ਦੇ ਵਿੱਚ ਹਿੱਸਾ ਲੈਣ ਲਈ ਸਪੈਸ਼ਲ ਜਲਾਲਾਬਾਦ ਪਹੁੰਚੇ। ਦੱਸ ਦਈਏ ਕਿ ਇਸ ਮੌਕੇ ਆਯੋਜਕਾਂ ਨੇ ਦੱਸਿਆ ਕਿ 31 ਤਰੀਕ ਤੋਂ ਲੈ ਕੇ 6 ਤਾਰੀਖ ਤੱਕ ਰੋਜ਼ਾਨਾ ਸ਼ਾਮ 6 ਵਜੇ ਤੋਂ ਰਾਤ 10 ਵਜੇ ਤੱਕ ਰਾਮ ਨਾਮ ਦਾ ਜਾਪ ਕੀਤਾ ਜਾਏਗਾ। ਦੱਸ ਦਈਏ ਕਿ ਇਹ ਮੰਗਲ ਕਲਸ਼ ਯਾਤਰਾ ਜਲਾਲਾਬਾਦ ਦੇ ਕਮਰੇ ਵਾਲਾ ਰੋਡ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਦੇ ਵਿੱਚ ਹੁੰਦੀ ਹੋਈ ਵਾਪਸੀ ਕਮਰੇ ਵਾਲਾ ਰੋਡ ਜਾ ਕੇ ਹੀ ਸਮਾਪਤ ਹੋਈ ਹੈ।
ਦੇਖੋ, ਬੜੀ ਸ਼ਹਿਰ ਦੇ ਵਿੱਚ, ਜਲਾਲਾਬਾਦ ਦੇ ਵਿੱਚ ਬੜੀ ਖੁਸ਼ੀ ਦੀ ਗੱਲ ਹੈ ਕਿ ਕਥਾ ਹੋਣਾ ਔਰ ਕਥਾ ਦੇ ਵਿੱਚ ਰਾਮ ਜੀ ਦੀ ਕਥਾ ਔਰ ਉਹਦੇ ਵਾਸਤੇ ਰਾਮ ਮੰਦਿਰ ਜਿਹੜਾ ਬਣਿਆ ਹੈ ਔਰ ਸਾਡੀ ਸਾਰਿਆਂ ਦੀ ਆਸਥਾ, ਧਾਰਮਿਕ ਦੇਸ਼ ਹੈ, ਧਰਮ ਦੇ ਪ੍ਰਤੀ ਸਭ ਦੀ ਆਸਥਾ ਹੈ ਔਰ ਅਸੀਂ ਇਹਦੇ ਉਪਦੇਸ਼ ਇਹੀ ਹੈ ਕਿ ਧਰਮ ਦੇ ਰਸਤੇ ਚੱਲ ਕੇ ਆਪਣਾ ਜੀਵਨ ਸੁਖਾਲਾ ਬਣਾਈਏ। ਜੈ ਸ਼੍ਰੀ ਰਾਮ।
दिव्य ज्योति जागृति संस्थान द्वारा 31 मार्च से 6 अप्रैल तक श्री हरकृष्ण गार्डन के अंदर श्री राम कथा का भव्य आयोजन हो रहा है और उसी उपलक्ष्य में आज ये मंगल कलश यात्रा निकाली जा रही है, जिसमें सैकड़ों सौभाग्यवती महिलाएं सर पर मंगल कलश धारण करते हुए पूरे शहर के कल्याण के लिए, पूरे शहर के मंगल की कामना कर रहे हैं और पूरे नगर का भ्रमण करके सभी नगरवासियों को आह्वान कर रहे हैं कि राम कथा में पधारें और अपने जीवन को सफल करें। मैं भी सभी से कहूंगा कि सभी राम कथा में पधार कर अपने जीवन को सफल बनाएं। 31 मार्च से 6 अप्रैल शाम को सायं 7 बजे से लेकर रात्रि 10 बजे तक। जय श्री राम।
ਸਾਰੇ ਸ਼ਹਿਰ ਵਾਸੀਆਂ ਨੂੰ ਇਸ ਅੱਜ ਦੀ ਰਾਮ ਕਥਾ ਚਾਲੂ ਹੋਣ ਤੇ ਬਹੁਤ ਬਹੁਤ ਮੁਬਾਰਕਾਂ। ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਕਿ ਸਾਰੇ ਇਸ ਕਥਾ 'ਚ ਹੁੰਮ ਹੁਮਾ ਕੇ ਪੁੱਜੋ ਤੇ ਇਸ ਕਥਾ ਦੇ ਨਾਲ ਆਪਣੇ ਆਪ ਦਾ ਜੀਵਨ ਸਫਲ ਕਰੋ। ਧੰਨਵਾਦ।